ਬਲਿਆਲ ਰੋਡ ਉੱਤੇ ਲਗਾਏ ਜਾ ਰਹੇ ਜੀਓ ਟਾਵਰ ਨੂੰ ਲੈ ਕੇ ਬਲਿਆਲ ਰੋਡ ਵਾਸੀਆਂ ਨੇ ਅੱਜ ਬਲਿਆਲ ਰੋਡ ਦੇ ਕੱਟ ਉੱਤੇ ਨੈਸ਼ਨਲ ਹਾਈਵੇ ਨੂੰ ਜਾਮ ਕਰਕੇ ਲਗਾਇਆ ਗਿਆ ਧਰਨਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਉਹਨਾਂ ਵੱਲੋਂ ਪੰਜਾਬ ਸਰਕਾਰ ਅਤੇ ਨਗਰ ਕੌਂਸਲ ਦੇ ਖਿਲਾਫ ਅਤੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਅਵਤਾਰ ਸਿੰਘ ਤਾਰੀ ਅਤੇ ਜ਼ਿਲ੍ਹੇ ਦੇ ਆਮ ਆਦਮੀ ਪਾਰਟੀ ਦੇ ਯੂਥ ਪ੍ਰਧਾਨ ਗੁਰਪ੍ਰੀਤ ਸਿੰਘ ਉਰਫ ਬਾਬਾ ਵੱਲੋਂ ਜਿੱਥੇ ਧਰਨਾ ਲਾਇਆ ਹੋਇਆ, ਤਸਵੀਰਾਂ ਵਿੱਚ ਦੇਖ ਸਕਦੇ ਹੋ ਨਾਅਰੇਬਾਜ਼ੀ ਉਹਨਾਂ ਵੱਲੋਂ ਕੀਤੀ ਤੇ ਟ੍ਰੈਫਿਕ ਦੀਆਂ ਲੱਗੀਆਂ ਲੰਬੀਆਂ ਲੰਬੀਆਂ ਕਤਾਰਾਂ। ਆਓ ਤੁਹਾਨੂੰ ਦਿਖਾਉਣੇ ਕਿਵੇਂ ਇੱਕ ਦੂਜੇ ਨਾਲ ਉੱਥੇ ਲੋਕ ਬਹਿਸ ਹੁੰਦੀ ਵੀ ਨਜ਼- ਤਸਵੀਰਾਂ ਦੇਖਣ ਨੂੰ ਮਿਲਣਗੀਆਂ। ਅਤੇ ਇਸ ਮੌਕੇ ਤੇ ਕੀ ਕਿਹਾ ਨਗਰ ਕੌਂਸਲ ਦੇ ਈਓ ਮੋਹਿਤ ਸ਼ਰਮਾ ਅਤੇ ਮੁਹੱਲਾ ਵਾਸੀਆਂ ਨੇ ਉਸ ਟਾਵਰ ਨੂੰ ਜੀਓ ਦੇ ਲਗਾਉਣ ਤੋਂ ਰੋਕਣ ਸੰਬੰਧੀ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਲੇਡੀਜ਼ ਦੇ ਨਾਲ ਨਾਲ ਬੱਚੇ ਵੀ ਛੋਟੇ ਛੋਟੇ ਨੈਸ਼ਨਲ ਹਾਈਵੇ ਤੇ ਬੈਠੇ ਨਜ਼ਰ ਆ ਰਹੇ ਹਨ। ਪੈਰੀ ਨਹੀਂ ਠੰਡ ਦੇ ਵਿੱਚ ਬੈਠਣਾ ਕਿੰਨਾ ਔਖਾ, ਪਰ ਫਿਰ ਵੀ ਉਸ ਦੇ ਬਾਵਜੂਦ ਵੀ ਉਹਨਾਂ ਵੱਲੋਂ ਪਰਵਾਹ ਨਹੀਂ ਕੀਤੀ ਜਾ ਰਹੀ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ। ਦੇਖਦੇ ਹਾਂ ਕੀ ਕਹਿੰਦੇ ਹਨ ਅਧਿਕਾਰੀ। ਅਤੇ ਇਸ ਮੌਕੇ ਤੇ ਧਰਨਾਕਾਰੀਆਂ ਨੇ ਵੀ ਦੋਸ਼ ਲਾਇਆ ਵੀ ਜੋ ਟਾਵਰ ਹੈ ਉਹ ਸੰਡੇ, ਐਤਵਾਰ ਅਤੇ ਛੁੱਟੀ ਵਾਲੇ ਦਿਨ ਵੀ ਕੰਮ ਚੱਲਦੇ ਰਹੇ, ਪਰ ਉਸ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਵੱਲੋਂ ਕੋਈ ਵੀ ਪਹਿਲ ਉਪਰਾਲਾ ਨਹੀਂ ਕੀਤਾ ਗਿਆ, ਕਿਉਂਕਿ ਟਾਵਰ ਵੱਲੋਂ ਜਿੱਥੇ ਟਾਵਰ ਲਗਾਇਆ ਜਾ ਰਿਹਾ ਹੈ ਤੇ ਮੁਹੱਲਾ ਵਾਸੀਆਂ ਦੇ ਵਿੱਚ ਬਹੁਤ ਵੱਡਾ ਪੱਧਰ ਤੇ ਰੋਸ ਪਾਇਆ ਜਾ ਰਿਹਾ। ਅਗਰ ਕਿਹਾ ਵੀ ਨਹੀਂ ਰੁਕਦਾ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੀ ਰਣਨੀਤੀ ਤਿਆਰ ਕਰਾਂਗੇ।
ਗੁੰਮਰਾਹ ਕਰੀ ਜਾ ਰਹੇ। ਸਰ ਭੇਜਤਾ ਗਿਆ।
ਫਿਰ ਸਰ ਪਤਾ ਕਿ ਰਿਕੁਐਸਟ ਸੁਣ ਲਓ ਸਾਡੀ ਵੀ।
ਚਲੋ ਫੇਰ ਤੁਸੀਂ ਭਾਈ ਇੱਕ ਮਿੰਟ, ਫੇਰ ਤੁਸੀਂ ਬੈਠੋ, ਤੁਹਾਡੀ ਇੱਛਾ।
ਰਾਤ ਨੂੰ
ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਜਿਹੜੀ ਗੱਲ ਵੀ ਮੈਂ ਅਮਨਦੀਪ ਭੇਜਤਾ, ਈਓ ਕੋਲ ਆਪਾਂ ਚੱਲ ਵੜਦੇ ਆਂ, ਜਾ ਕੇ ਗੱਲ ਕਰ ਲਓ।
ਹਾਂਜੀ ਹਾਂਜੀ, ਓਕੇ। ਇਹਨੂੰ ਹੈ ਨਹੀਂ ਜੀ, ਬੁਲਾ ਲਓ ਮਾੜਾ ਜਿਹਾ।
ਕੋਈ ਹੋਊਗਾ, ਮੈਂ ਮੈਂ ਕਹਿੰਦਾ ਈਓ ਹੈ ਤਾਂ ਕੋਈ ਉਹਦੇ ਸੈਂਕੜੇ ਕੋਈ ਬੈਠਾ ਹੋਊਗਾ।
ਬਸ ਠੀਕ ਹੈ ਜੀ, ਬਸ ਠੀਕ ਹੈ ਜੀ,
ਠੀਕ ਹੈ, ਮੈਂ ਡਿਪਟੀ ਨੂੰ ਕਹਿਤਾ, ਐਸਡੀਐਮ ਨਾਲ ਵੀ ਗੱਲ ਕਰ ਲੈ।
ਬਸ ਠੀਕ ਹੈ ਜੀ,
ਠੀਕ ਨਹੀਂ, ਲੋਕਾਂ ਵਾਸਤੇ ਹੀ ਹੈ। ਕਿਉਂ ਟਾਵਰ ਲੋਕੀ ਨਹੀਂ ਚਾਹੁੰਦੇ, ਕਿਵੇਂ ਲੱਗ ਜੂਗਾ?
ਬਿਲਕੁਲ ਜੀ, ਬਿਲਕੁਲ।
ਐ ਥੋੜਾ ਲੱਗ ਜੂ
ਤੁਸੀਂ ਕਮੇਟੀ ਚੱਲਣਾ
ਯਾਰ। ਮੈਂ ਕਹਿੰਦਾ ਗਿਆ, ਮੈਂ ਤਾਂ ਥਾਣੇਦਾਰ, ਮੈਂ ਝੂਠ ਬੋਲਦਾ ਬਾਬਾ, ਮੇਰੇ ਤੇ ਯਕੀਨ ਹੈ।
ਅੱਛਾ, ਬਾਕੀ ਬਸ ਠੀਕ ਹੈ ਜੀ, ਮੈਂ ਸਮਝ ਗਿਆ, ਬਸ ਠੀਕ ਹੈ ਜੀ,
ਹਾਂ, ਅਮਨਦੀਪ ਗਿਆ। ਇਹ ਆਹ ਦੇਖ, ਮੈਂ ਅਮਨਦੀਪ ਨੂੰ ਮਤਲਬ ਨਾਲ ਦੀ ਨਾਲ ਕਹਿਤਾ, ਆਹ ਦੇਖ ਵੀ ਜਾ ਜਾ ਕੇ ਬੰਦ ਕਰਾ ਦੇ ਗਿਆ।
ਠੀਕ ਹੈ ਜੀ, ਬਸ ਠੀਕ। ਕਮੇਟੀ ਚੱਲਦੇ ਆ ਫਿਰ ਹਨਾ ਸਾਰੇ
ਹਰ ਉਹ ਕਮੇਟੀ ਵਾਲੇ ਨੂੰ ਕਹੋ ਇਨਵੋਲਵ ਹੋਵੇ।
ਕਮੇਟੀ ਚੱਲੋ, ਆਜੋ ਆਜੋ ਜਨਾਬ
ਹਾਂ, ਆਹ ਨਾ ਲੋਕਾਂ ਨੂੰ ਯਾਰ, ਪੜ੍ਹੇ ਲਿਖੇ ਬੰਦੇ, ਲੋਕਾਂ ਨੂੰ ਰਾਤ ਨਾ
ਦੇਖੋ ਸਰ, ਨਾ ਹੀ ਉਹਨੇ ਸਾਡੀ ਗੱਲ ਮੰਨੀ, ਸਾਰੀ ਜਾਣਦੇ ਅਸੀਂ ਨਵੇਂ ਅੱਡੇ ਤੇ, ਅਸੀਂ ਨਵੇਂ ਅੱਡੇ ਲਵੇ ਫੇਰ ਬੈਠ ਲਾਂਗੇ ਜੀ
ਮੈਂ ਸੁਣੀ ਨਹੀਂ ਤਾਂ ਅਸੀਂ ਅੱਕ ਕੇ ਆਏ ਆ।
ਫੇਰ ਬਹਿ ਜਾਓ, ਕੋਈ ਗੱਲ ਨਹੀਂ।
ਸਾਰੇ।
ਹਾਂ, ਆਜੋ।
ਇਸ ਕਰਕੇ ਹੁਣ ਸਾਰੀ ਸੰਗਤ ਮੁਹੱਲੇ ਵਾਲੇ ਇਕੱਠੇ ਹੋ ਕੇ ਆਏ ਸੀਗੇ।
ਠੀਕ ਹੈ।
ਤੁਸੀਂ ਸਰ, ਈਓ ਸਾਹਿਬ ਉਹਨਾਂ ਨੂੰ, ਡੀਸੀ ਸਾਹਿਬ ਨੂੰ ਰਿਪੋਰਟ ਬਣਾ ਕੇ ਦੇ ਦਿਓ ਵੀ ਲੋਕਾਂ ਦਾ ਅ, ਵਿਰੋਧ ਹੈ
ਆਪਾਂ ਨੇ ਤਾਂ ਰੋਕਤਾ ਜੀ।
ਬਸ ਵਿਰੋਧ ਆ ਵੀ ਉੱਥੇ ਦੋ ਸੌ ਤਿੰਨ ਸੌ ਮੀਟਰ ਕੋਈ ਇੱਧਰ
ਇਸ ਚੀਜ਼ ਦਾ ਜੀ।
ਉਹ ਤਾਂ ਫਿਰ ਉਹਨਾਂ ਨੇ ਭੇਜਤੀ ਰਿਪੋਰਟ ਐਸਡੀਓ ਸਾਹਿਬ ਨੇ।
ਉੱਧਰ।
ਇਸ ਚੀਜ਼ ਦੀ ਰਿਪੋਰਟ ਚਲੀ ਗਈ ਆ, ਹੁਣ ਡੀਸੀ ਸਾਹਿਬ ਦੀ ਰਿਪੋਰਟ ਵੇਟ ਕਰਦੇ ਨੇ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਬਸ ਉਹ ਕਹਿੰਦੇ ਅਸੀਂ ਭੇਜਤੀ ਰਿਪੋਰਟ।
ਫਿਰ ਉਹ ਰੁਕਦਾ ਰਿਹਾ ਨਹੀਂ ਹੈਗਾ ਜੀ।
ਐਸਡੀਐਮ ਦਫ਼ਤਰ ਰੁਕ ਗਿਆ, ਰੁਕ ਗਿਆ।
ਬਸ ਉਹਨੂੰ ਉਹਨੂੰ ਬੁਲਾ ਕੇ ਉਰੇ
ਹੁਣ ਵੀ ਮੇਰੀ ਗੱਲ ਹੋਈ ਆ,
ਉਹ ਕੱਲਾ ਜਾਣਾ ਹੈ,
ਕਹਿ ਦੋ
ਰੁਕ ਗਿਆ।
ਇੱਥੇ ਪੰਜ ਸੌ ਬੰਦਾ ਖੜਾ,
ਸਿੱਧਾ ਵੀ ਤੈਂ ਇਹੋ ਜਿਹੇ ਕੰਮ ਨਹੀਂ ਸ਼ੁਰੂ
ਕੋਈ
ਕਿਉਂ ਮਦੀਨ
ਕਰਨੇ।
ਨਹੀਂ, ਉਹਨੂੰ ਉਹਨੂੰ ਬੁਲਾ ਲਿਆ ਯਾਰ, ਉਹਨੂੰ ਉਹਨਾਂ ਨੂੰ ਇਹ ਹੁਣ ਜਦ ਜਾਣਗੇ ਨਾ ਜਦੋਂ
ਕਰਿਆ ਬਾਈ?
ਹਾਂਜੀ ਹਾਂ,
ਪਿੱਛੋਂ ਬੁਲਾ ਲਿਆ ਤੇ ਆਪਾਂ ਉਹਨਾਂ ਨੂੰ ਕਹਿ ਦਈਏ ਵੀ ਰੋਕ ਕੇ ਰੱਖਣ।
ਵੀ ਭਾਈ ਤੈਂ ਕੰਮ ਉਨਾ ਚਿਰ ਤੱਕ ਜਿੰਨਾ ਇੱਕ ਫਾਈਨਲ ਨਹੀਂ ਹੁੰਦਾ ਮੈਂ ਤਦ ਤੱਕ ਕੰਮ ਉਹ ਨਹੀਂ ਕਰਨਾ।
ਨਹੀਂ ਨਹੀਂ, ਠੀਕ ਹੈ ਤਾਰੀ, ਅਸੀਂ ਪਬਲਿਕ ਦੇ ਨਾਲ ਆ, ਪਰ ਗੱਲ ਇਹ ਆ ਵੀ ਹੁਣ ਕੋਈ ਚੀਜ਼ ਪਰਮਿਸ਼ਨ ਵਾਲੀ ਗੱਲ ਆ ਸਾਡੇ।
ਉਹ ਬਾਈ ਬੰਦ ਲੱਗਿਆ ਯਾਰ, ਬੰਦ ਹੈ, ਦੋ ਮਿੰਟ ਕਰ ਲੈ ਬੈਕ ਸਾਈਡ।
ਤੂੰ ਭੈਣ ਚੋਦ ਗੱਡੀ ਚਾੜੀ ਜਾਂਦਾ ਉੱਤੇ ਲੱਤ ਦੇ ਉੱਤੇ, ਤੇਰਾ ਦਿਮਾਗ ਖਰਾਬ ਹੈ ਕੁਛ? ਮੈਂ ਤੋੜ ਲੱਤਾਂ ਜਾ।
ਬੈਕ ਕਰੋ, ਬੈਕ ਕਰੋ, ਬੈਕ ਕਰਕੇ ਉੱਧਰ ਦੀ ਲਿਆਓ। ਚੱਲ ਚੱਲ, ਬੈਕ ਕਰ ਲੈ ਯਾਰ।
ਚੰਡੀਗੜ੍ਹ ਜਾਣਾ ਸਾਰਾ।
ਉਹ ਬੈਕ ਕਰ ਲੈ, ਉੱਪਰਲੇ ਪਾਸੋਂ ਕੱਢ ਲੈ। ਉਧਰ ਬੈਕ ਉੱਪਰ ਦੀ ਲਿਆ।
ਓ ਯਾਰ, ਉੱਪਰਲੀਆਂ ਨੂੰ ਵੀ ਰੋਕੋ ਗੱਡੀਆਂ ਨੂੰ ਫਿਰ, ਆ ਵੀ ਤਾਂ ਰੋਕ ਕੇ ਰੱਖੀਆਂ ਨੇ। ਉੱਪਰਲੀਆਂ ਵੀ ਰੋਕੋ ਫਿਰ ਯਾਰ।
ਕਰ ਲੈ ਬੈਕ, ਬੈਕ ਕਰ ਲੈ। ਲਓ ਜੀ ਦੀ ਇੰਟਰਵਿਊ, ਕਹਿੰਦਾ ਇੰਟਰਵਿਊ ਦੇਣੀ ਮੈਂ।
ਹਾਂਜੀ,
ਕੈਂਟ ਨੰਬਰ ਹੈ, ਦੱਸੋ ਮੈਂ ਪਰੇਸ਼ਾਨ ਹੋ ਰਿਹਾ, ਇਕੱਲਾ ਬੰਦਾ ਮੈਂ, ਜੇ ਕੱਲ੍ਹ ਨੂੰ ਕੋਈ ਵਾਰਦਾਤ ਹੋ ਗਈ ਕੌਣ ਜ਼ਿੰਮੇਵਾਰ ਇਹਦਾ?
ਹੂੰ
ਭਾਜੀ, ਕਿਸੇ ਅਰਜੈਂਟ ਕੰਮ ਜਾ ਰਹੇ ਸੀ ਜਾਂ ਕਿਵੇਂ?
ਮੈਂ ਸਰ ਜੌਬ ਕਰਦਾ, ਅਰਜੈਂਟ ਹੀ ਜਾ ਰਿਹਾ ਸੀਗਾ।
ਜੀ ਜੀ।
ਇੱਥੇ ਆਮ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ?
ਭਾਜੀ, ਲੇਕਿਨ ਇਹਨਾਂ ਦਾ ਕਹਿਣਾ ਕਿ ਸਾਡੀਆਂ ਨਿੱਜੀ ਮੰਗਾਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿੰਨਾ ਦੀਆਂ ਨੇ ਜੀ?
ਅੱਛਾ, ਇਸ ਤਰ੍ਹਾਂ ਦੀ ਪ੍ਰੋਬਲਮ, ਆਪਣਾ ਐਟੀਟਿਊਡ ਇਹੀ ਰਹੂਗਾ।
ਬਿਲਕੁਲ ਨਹੀਂ ਸਰ, ਬਿਲਕੁਲ ਆਪਾਂ ਸਾਥ ਦੇਵਾਂਗੇ ਆਪਾਂ ਇਹਨਾਂ ਨਾਲ।
ਹਾਂਜੀ,
ਮੈਂ ਵੀ ਇੱਕ ਪ੍ਰਾਈਵੇਟ ਜੌਬ ਕਰਦਾ ਸਰ।
ਕੀ ਕੰਮ ਕੀ ਹੈ ਜੀ, ਕੰਮ ਕੀ ਹੈ ਤੁਹਾਡਾ?
ਦੇਖੋ, ਮੈਂ ਮਾਰਕੀਟਿੰਗ ਜੌਬ ਕਰਦਾ ਜੀ।
ਨਹੀਂ ਨਹੀਂ, ਤੁਹਾਡਾ ਪਿਛਲਾ ਕੰਮ ਕੀ ਹੈ ਵੈਸੇ? ਖੇਤੀਬਾੜੀ ਤਾਂ ਕਰਦੇ ਹੋਵੋਗੇ ਤੇ ਖੇਤੀਬਾੜੀ ਦੇ ਰੋਜ਼
ਹਾਂਜੀ ਹਾਂਜੀ, ਖੇਤੀਬਾੜੀ ਨਾਲ ਸੰਬੰਧਿਤ ਹਾਂ ਮੈਂ।
ਤੇ ਰੋ ਰੋਜ਼ ਕਿਸਾਨ
ਕਿਸਾਨ ਉੱਥੇ ਖਨੌਰੀ ਬਾਰਡਰ ਰੋਕੀ ਖੜੇ ਨੇ, ਦਿੱਲੀ ਬਾਰਡਰ ਇੰਨਾ ਚਿਰ ਧਰਨਾ ਲਾਇਆ, ਉਦੋਂ ਲੋਕ ਨਹੀਂ ਪਰੇਸ਼ਾਨ ਹੋਏ ਯਾਰ?
ਯਾਰ ਉੱਥੇ ਆਪਣੇ ਭਰਾ ਬੈਠੇ ਨੇ, ਅਸੀਂ ਉਹਨਾਂ ਦੇ
ਆ
ਅਸੀਂ ਨਹੀਂ ਭਰਾ, ਅਸੀਂ ਤੁਹਾਡੇ
ਨਾਲ ਆ।
ਆ ਆ ਵੀ ਤੁਹਾਡੇ ਭੈਣ ਭਾਈ ਆ।
ਦੁਸ਼ਮਣ, ਅਸੀਂ ਪਾਕਿਸਤਾਨ ਤੋਂ ਨਹੀਂ ਆ ਕੇ ਬੈਠੇ ਭਰਾ, ਅਸੀਂ
ਚਲੋ ਤੁਸੀਂ ਬੈਕ ਕਰੋ ਗੱਡੀ ਬ੍ਰਦਰ,
ਭਾਜੀ, ਅਸੀਂ ਉਹਨਾਂ ਦਾ
ਹਾਂ,
ਪਾਕਿਸਤਾਨ ਤੋਂ ਨਹੀਂ ਆ ਕੇ
ਸਾਥ ਦਿੰਦੇ
ਇਹ
ਗੱਡੀ ਬੈਕ ਕਰਕੇ ਉੱਪਰ ਦੀ
ਬੈਠੇ।
ਵੀ ਇਹ ਵੀ ਇਹ ਵੀ
ਘੁਮਾ ਲਓ।
ਪਰ
ਤੁਹਾਡੇ ਤੁਹਾਡੇ ਭੈਣ
ਤੁਸੀਂ ਤਾਂ
ਆਮ ਪਬਲਿਕ
ਭਾਈ ਨੇ।
ਇੰਨਾ
ਲਾਵੋ, ਤੁਸੀਂ ਤਾਂ ਐਮਐਸਪੀ
ਨੂੰ ਐਦਾਂ।
ਆਰਗੂਮੈਂਟ ਨਹੀਂ ਕਰੀਦਾ ਹੁੰਦਾ ਇਹਨਾਂ ਤੇ।
ਵਾਸਤੇ ਵੀ ਧਰਨਾ ਲਾਵੋ, ਸਾਡੇ ਨਾਲ ਤੁਸੀਂ ਸਾਥ ਨਾ ਦਿਓ, ਇਹ ਗੱਲ ਚੰਗੀ ਨਹੀਂ ਹੈਗੀ।
ਬਾਈ ਜੀ, ਮੈਂ ਵੀ ਅੱਠ ਕਿੱਲਿਆਂ ਦਾ ਮਾਲਕ ਹਾਂ, ਮੈਨੂੰ
ਹਾਂ,
ਹਾਂ, ਫਿਰ ਤਾਂ ਹੀ ਕਹਿ ਰਹੇ ਹਾਂ ਅਸੀਂ, ਤੁਸੀਂ
ਵੀ ਐਮ ਐਨ ਐਮ ਐਸ ਪੀ ਦੀ
ਉਹੀ ਕਹਿ ਰਹੇ, ਉਹੀ
ਕਦੇ ਧਰਨਾ ਨਹੀਂ ਲਾਇਆ,
ਲੋੜ ਹੈ,
ਕਹਿ ਰਹੇ ਆ।
ਤੁਸੀਂ ਕਦੇ ਕਿਸਾਨਾਂ ਦੇ ਧਰਨੇ ਜਾ ਕੇ ਕਿਹਾ ਖਨੌਰੀ ਬਾਰਡਰ ਖਲਵਾ ਦਿਓ ਜਾ ਕੇ ਤੁਸੀਂ, ਜੇ ਤੁਸੀਂ ਐਡੀ ਗੱਲ ਕਰਦੇ ਹੋਗੇ
ਠੀਕ ਹੈ ਜੀ। ਸਾਹਿਬ ਜੀ, ਮੈਂ ਉੱਥੇ ਹੀ ਰਹਿਣਾ, ਮੇਰੇ
ਉੱਥੇ ਹੀ ਰਹਿੰਦੇ ਹੋ ਨਾ?
ਫਿਰ ਤੁਸੀਂ ਦੱਸੋ,
ਫਾਦਰ ਸਾਹਿਬ ਉੱਥੇ ਬੈਠੇ ਨੇ,
ਫਿਰ ਫਿਰ ਤੁਸੀਂ ਤੁਸੀਂ ਉਹ ਧਰਨੇ ਜਾਇਜ਼
ਉਦੋਂ ਉੱਥੇ ਲੋਕ ਪਰੇਸ਼ਾਨ ਨਹੀਂ ਹੈਗੇ?
ਪਰੇਸ਼ਾਨ ਨੇ।
ਠਹਿਰਾਉਂਦੇ ਹੋ ਕਿ ਨਹੀਂ ਵੀਰੇ?
ਉਹ ਵੀ ਆਮ ਪਬਲਿਕ ਹੀ ਪਰੇਸ਼ਾਨ ਹੋ ਰਹੀ ਹੈ।
ਉਹ ਧਰਨੇ ਨੂੰ ਜਾਇਜ਼ ਠਹਿਰਾਉਂਦੇ ਹੋ?
ਦੇਖੋ, ਉਹਨਾਂ ਨੇ ਇੱਕ ਸਾਈਡ ਖੋਲੀ ਹੋਈ ਆ, ਉਹਨਾਂ ਨੇ ਦੋਨੇ ਸਾਈਡ 'ਚ ਨਹੀਂ ਜਾਮ ਕੀਤੀ ਹੋਈ,
ਹਾਂ, ਇਹਨਾਂ ਨੇ ਵੀ ਉਹ ਖੋ ਉਹ ਖੋਲ ਰੱਖੀ ਹੈ ਜੀ, ਹਜੇ ਤਾਂ
ਸ਼ੰਭੂ ਬਾਰਡਰ ਬੰਦ
ਠੀਕ ਹੈ ਜੀ।
ਉਹ ਵੀ ਨਹੀਂ ਦਿੱਤਾ।
ਪਿਆ ਜਨਾਬ, ਬਿਲਕੁਲ ਪ੍ਰੋਪਰ, ਇੱਕ ਸਾਈਡ ਵੀ ਨਹੀਂ ਖੁੱਲੀ।
ਚਲੋ ਸਰ, ਮੈਨੂੰ ਅੱਜ ਪਤਾ ਲੱਗਿਆ ਵੀ ਸ਼ੰਭੂ ਬਾਰਡਰ ਬੰਦ ਪਿਆ, ਬਟ ਮੈਂ ਉੱਥੇ ਹੀ ਰਹਿਣਾ, ਮੇਰੇ ਫਾਦਰ ਸਾਹਿਬ ਉੱਥੇ ਹੀ ਰਹਿੰਦੇ
ਮਤਲਬ ਇਹਦੀ ਪ੍ਰੋਬਲਮ ਤਾਂ ਦੇਖੋ ਸਾਰੇ ਦੀ।
ਛੱਡੋ ਯਾਰ।
ਨੇ, ਮੈਂ ਕਿਸਾਨ ਨਾਲ ਸੰਬੰਧਿਤ ਹਾਂ, ਠੀਕ ਹੈ ਜੀ।
ਹਾਂ
ਇੰਟਰਵਿਊ ਲਾਉਣ ਤੋਂ ਪਹਿਲਾਂ ਐਨਕਾਂ ਲਾਉਣੀਆਂ ਜ਼ਰੂਰੀ ਆ ਭਰਾ, ਸਿੱਧਾ ਪਹਿਲਾਂ ਤੂੰ ਗੱਡੀ ਉੱਤੇ ਚੜਾ ਰਿਹਾ ਹੈਗਾ ਧਰਨੇ ਵਾਲਿਆਂ ਦੇ।
ਇੱਕ ਮਿੰਟ, ਮੇਰੇ ਆਪਰੇਟ ਹੋਇਆ ਹੋਇਆ ਦਿਖਾਵਾਂ ਤੁਹਾਨੂੰ ਡਾਕੂਮੈਂਟਸ? ਮੈਂ
ਉਹ ਚੱਲ ਭਰਾਵਾ, ਤੇਰਾ ਤਾਂ ਦਿਮਾਗ ਦਾ ਵੀ ਹੋਣ ਵਾਲਾ ਆਪਰੇਟ।
ਚਲੋ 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 ਚਲੋ।
ਮੈਂ ਰੋਡ ਟੈਕਸ ਭਰਦਾ, ਮੈਂ ਆਪਦਾ ਸਾਰੇ ਡਾਕੂਮੈਂਟ ਪੂਰੇ ਨੇ, ਸੀਟ ਬੈਲਟ ਲੱਗੀ ਹੋਈ ਆ।
ਉਹ ਤੇਰੇ ਕੋਲੇ ਲਾਇਸੈਂਸ ਤੇ ਨਾ, ਤੇਰੇ ਕੋਲ ਲਾਇਸੈਂਸ ਤੇ ਆਰਸੀ ਵੀ ਨਹੀਂ ਹੋਣੀ ਇਸ ਟਾਈਮ।
ਫਿਰ ਯਾਰ ਤੁਸੀਂ ਕਿਉਂ ਬੰਦੇ ਨੂੰ ਹਰਾਸਮੈਂਟ ਕਰਦੇ ਹੋ ਯਾਰ ਬਿਨਾਂ ਗੱਲ ਤੋਂ?
ਚਲੋ ਬਤਾਇਓ, ਬੈਕ ਕਰ ਲਓ।
ਮੈਨੂੰ ਐਂ ਦੱਸੋ ਯਾਰ।
ਸਾਰੇ ਕਰਦਾ
ਉਹ ਮੈਨੂੰ ਵੀ ਪਤਾ, ਮੈਂ ਵੀ ਜ਼ਿਮੀਂਦਾਰ ਹਾਂ।
ਉਹ ਵੀਰੇ ਸ਼ੌਂਕ ਯਾਰ, ਫਿਰ ਜ਼ਿਮੀਂਦਾਰ ਤੈਨੂੰ ਤਾਂ ਪ੍ਰੋਬਲਮ ਸਮਝਦਾ ਨਹੀਂ।
ਹੱਦ ਹੈ ਯਾਰ। ਯਾਰ, ਇਹ ਕੋਈ ਤਰੀਕਾ ਤੁਹਾਡਾ?
ਉਹ ਭਰਾਵਾ, ਧਰਨੇ 'ਚ ਬਹਿਸ ਨਹੀਂ ਕਰਦੇ ਹੁੰਦੇ, ਲੰਘ ਜਾ ਤੂੰ।
ਉਹ ਨਹੀਂ ਕਰਦੇ ਸਰ ਜੀ,
ਲੰਘ ਜਾ, ਲੰਘ ਜਾ,
ਲੰਘ
ਨਹੀਂ ਕਰਦੇ।
ਲੰਘ ਜਾ, ਲੰਘ ਜਾ, ਲੰਘ ਜਾ ਵੀਰੇ, ਲੰਘ ਜਾ।
ਜਾ, ਲੰਘ ਜਾ ਵੀਰੇ।
ਕਿਉਂ ਬਹਿਸ ਕਰਨ ਲੱਗਿਆ ਪਿਆ? ਉਹ ਪਰਲੇ ਪਾਸੋਂ ਪਾ ਲੈ ਯਾਰ।
ਆਲਾ ਪੁੱਤ।
ਮੈਂ ਦਸ ਕਿਲੋਮੀਟਰ ਅੱਗੇ ਚੱਲ ਜੂੰਗਾ ਯਾਰ, ਫਿਰ ਕੀ ਹੋ ਜਾਊਗਾ?
ਉਹ ਆਪਾਂ ਨਾਲ ਲੱਗਦਾ ਹੈ, ਨਿਕਲ ਜਾ, ਹਜੇ ਤਾਂ ਬੰਦ ਨਹੀਂ ਹੋਇਆ ਹੋਇਆ।
ਪਰਾਂ ਹੋ ਜਾਓ ਯਾਰ, ਮੋੜਦਾ ਨਹੀਂ ਮੈਂ।
ਪਿੱਛੇ ਗੱਲ ਹੈ ਵੀਰੇ, ਬੈਕ ਹੋਈ ਸਿੱਧੀ ਬੈਕ।
ਕੀ ਨਾਮ ਹੈ ਜੀ?
ਕਮਲ ਕਾਂਸਲ।
ਕੀ ਗੱਲ ਹੋ ਗਈ, ਤੁਸੀਂ ਧਰਨਾ ਲਾਇਆ ਰੋਡ?
ਸਾਡਾ ਏਰੀਆ ਬੈਕ ਸਾਈਡ ਮੰਡੀ ਆਦਰਸ਼ ਨਗਰ ਦੇ ਵਿੱਚ ਰਿਲਾਇੰਸ ਟਾਵਰ ਲੱਗ ਰਿਹਾ ਔਰ ਆਪਾਂ ਜਾਣਦੇ ਹਾਂ ਸਾਰੇ ਕਿ ਰਿਲਾਇੰਸ ਜੋ ਟਾਵਰ ਦੀਆਂ ਰੇਜ਼ ਨੇ, ਬਹੁਤ ਹਾਰਮਫੁਲ ਨੇ। ਇਹਨਾਂ ਨਾਲ ਕੈਂਸਰ, ਹਾਰਟ ਅਟੈਕ ਵਰਗੇ ਬਹੁਤ ਮਤਲਬ ਭਿਆਨਕ ਡਿਜ਼ੀਜ਼ ਹੋ ਰਹੀਆਂ ਨੇ। ਤਾਂ ਅਸੀਂ ਨਹੀਂ ਚਾਹੁੰਦੇ ਕਿ ਸਾਨੂੰ, ਸਾਡੇ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਇਹਨਾਂ ਤੋਂ ਸਫਰ ਕਰਨਾ ਪਵੇ। ਤੇ ਅਸੀਂ ਇਹ ਪ੍ਰਸ਼ਾਸਨ ਅੱਗੇ ਇਹ ਮੰਗ ਕਰ ਰਹੇ ਹਾਂ ਕਿ ਇਹ ਟਾਵਰ ਨੂੰ ਸਾਡੇ ਏਰੀਏ ਵਿੱਚ ਲੱਗਣ ਤੋਂ ਰੋਕਿਆ ਜਾਵੇ। ਇੱਦਾਂ ਦੇ ਟਾਵਰ ਬਹੁਤ ਹੀ ਜਿੱਦਾਂ ਕੋਈ ਓਪਨ ਏਰੀਆ ਹੁੰਦਾ, ਉੱਥੇ ਲੱਗਣੇ ਚਾਹੀਦੇ ਆ ਤੇ ਰੈਜ਼ੀਡੈਂਸ ਏਰੀਆ ਦੇ ਵਿੱਚ ਇਹ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ। ਬਟ ਪ੍ਰਸ਼ਾਸਨ ਹੈ ਜੋ ਸੁੱਤਾ ਪਿਆ ਹੈ, ਤਾਂ ਸਾਨੂੰ ਇਹ ਧਰਨਾ ਲਗਾਉਣਾ ਪੈ ਰਿਹਾ। ਅਸੀਂ ਇੱਥੇ ਰੋਡ ਜਾਮ ਕੀਤਾ, ਪਰ ਅਸੀਂ ਸਾਡੀ ਮੰਗ ਇਹ ਹੈ ਕਿ ਧਰਨਾ ਉਹ ਕੀਤਾ ਜਾਵੇ, ਟਾਵਰ ਨੂੰ ਸਾਡੇ ਏਰੀਏ ਵਿੱਚ ਨਾ ਲੱਗਣ ਦਿੱਤਾ ਜਾਵੇ।
ਪ੍ਰਸ਼ਾਸਨ ਅਹ, ਆਸ਼ਵਾਸਨ ਕਈ ਦਿਨਾਂ ਤੋਂ ਕਿਹਾ ਜਾ ਰਿਹਾ ਸੀ ਵੀ ਨਹੀਂ ਲੱਗਣ ਦੇਵਾਂਗੇ, ਪਰ
ਪਰ ਨਹੀਂ, ਇਹ ਉਹਨਾਂ ਦੀਆਂ ਜਸਟ ਫੇਕ ਉਹ ਨੇਗੀਆਂ ਡੀਲਸ ਵਗੈਰਾ, ਬਟ ਉਹਨਾਂ ਵੱਲੋਂ ਕੋਈ ਉਹ ਨਹੀਂ ਹੈ, ਇਹਦੀ ਕੋਈ ਰੋਕਥਾਮ ਨਹੀਂ ਕੀਤੀ ਜਾਂਦੀ। ਉਹਨਾਂ ਦੀ ਅੰਦਰੋਂ ਹੀ ਅੰਦਰ ਇਹਦਾ ਪ੍ਰੋਸੈਸ ਜਾਰੀ ਹੈ ਕਿ ਇਹ ਟਾਵਰ ਲੱਗ ਰਿਹਾ ਹੈ। ਇਹ ਸਾਡੀ ਇਹ ਮੰਗ ਹੈ ਕਿ ਰੋਕਿਆ ਜਾਵੇ।
ਇਹ ਧਰਨਾ ਹੁਣ ਕਦੋਂ ਤੱਕ ਰੱਖੋਗੇ ਜਾਰੀ ਤੁਸੀਂ?
ਜਦੋਂ ਤੱਕ ਸਾਨੂੰ ਇਹ ਰਿਸਪੌਂਸ ਨਹੀਂ ਮਿਲਦਾ ਕਿ ਇਹ ਟਾਵਰ ਨਹੀਂ ਲੱਗੇਗਾ।
ਮੇਰਾ ਨਾਮ ਸੋਨੀ ਸਿੰਗਲਾ ਹੈ।
ਅਹ, ਧਰਨਾ ਕਿਉਂ ਲਾਇਆ ਹੋਇਆ ਜੀ ਅੱਜ?
ਨਿਰਾਲੇ ਬਾਬਾ ਮੰਦਿਰ ਦੇ ਪਾਸ ਟਾਵਰ ਲੱਗ ਰਹੀ ਹੈ, ਜੋ ਕਿ ਉਸਦੇ ਰੇਜ਼ ਨੇ ਬੜੇ ਹਾਰਮਫੁਲ ਹੁੰਦੀਆਂ ਨੇ। ਔਰ ਨਿਰਾਲੇ ਬਾਬਾ ਮੰਦਿਰ ਦੇ ਵਿੱਚ ਇੱਕ ਪਕਸ਼ੂ ਪਕਸ਼ੀ ਹਸਪੀਟਲ ਬਣਨਾ ਹੈ। ਪਕਸ਼ੀਆਂ ਲਈ ਰੇਂਜ ਬਹੁਤ ਜ਼ਿਆਦਾ ਹਾਰਮਫੁਲ ਨੇ। ਵੈਸੇ ਵੀ ਆਲੇ ਦੁਆਲੇ ਦੇ ਲੋਕਾਂ ਲਈ ਕੈਂਸਰ ਡਿਜ਼ੀਜ਼ ਉਹ ਐਕਟੀਵੇਟ ਹੁੰਦਾ ਹੈਗਾ, ਜਿਸ ਦੀ ਵਜ੍ਹਾ ਕਰਕੇ ਲੋਕਾਂ ਨੂੰ ਬੜਾ ਹਾਰਮ ਹੋਣਾ ਹੈਗਾ। ਉਸ ਤੋਂ ਬਚਣ ਲਈ ਇਹ ਹੈ ਵੀ ਹਾਰਮ ਨਾ ਲਗਾਇਆ ਜਾਵੇ ਜੋ ਟਾਵਰ ਹੈਗਾ।
ਆ ਕਿਉਂ ਸਰਕਾਰ ਪ੍ਰਸ਼ਾਸਨ ਨਹੀਂ ਸੁਣ ਰਿਹਾ ਤੁਹਾਡੀ ਚੀਜ਼?
ਹਾਂਜੀ, ਪ੍ਰਸ਼ਾਸਨ ਨਹੀਂ ਸੁਣ ਰਿਹਾ ਹੈਗਾ। ਬਹੁਤ ਵਾਰ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ, ਨਿਮਰਤਾ ਨਾਲ ਵੀ ਕਹਿ ਚੁੱਕੇ ਹਾਂ, ਬਟ ਉਹ ਨਹੀਂ ਸੁਣ ਰਿਹਾ ਹੈਗਾ। ਇਸ ਕਰਕੇ ਹੁਣ ਅਸੀਂ ਸਟ੍ਰਿਕਟਲੀ ਕਹਿ ਰਹੇ ਹਾਂਗੇ ਔਰ ਇਹ ਨਹੀਂ ਲੱਗਣ ਦੇਣਾ ਤੇ ਨਹੀਂ ਲੱਗਣ ਦੇਣਾ, ਕਿਉਂਕਿ ਇੱਕ ਰਾਸ਼ਟਰੀ ਸੰਤ ਗੁਰੂ ਸ਼੍ਰੀ ਦੀਪੇ ਸ਼੍ਰੀ ਜੀ ਮਹਾਰਾਜ ਸਾਹਿਬ ਨਿਰਾਲੇ ਬਾਬੇ ਦਾ ਸੁਪਨਾ ਹੈ ਕਿ ਉੱਥੇ ਅਸੀਂ ਪਕਸ਼ੂ ਪਕਸ਼ੀ ਹਸਪੀਟਲ ਬਣਾਇਆ ਜਾਵੇ। ਔਰ ਤੁਹਾਨੂੰ ਪਤਾ ਇਹ ਪਕਸ਼ੀਆਂ ਦੇ ਲਈ ਇਹ ਰੇਂਜ ਪਹਿਲਾਂ ਹੀ ਬਹੁਤ ਘੱਟ ਨੇ, ਜਿਵੇਂ ਆਪਣੇ ਕਿ ਕਾਂ, ਚਿੜੀਆਂ ਵਗੈਰਾ ਘੱਟ ਚੁੱਕੀਆਂ ਨੇ। ਜੇ ਟਾਵਰ ਬਿਲਕੁਲ ਨੇੜੇ ਲੱਗੀ ਤਾਂ ਬਿਲਕੁਲ ਹੀ ਬਰਬਾਦ ਹੋਣ ਵਾਲਾ ਕੰਮ ਹੈਗਾ ਉਸ ਏਰੀਏ ਨੂੰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਕਿ ਟਾਵਰ ਨਾ ਲਗਾਇਆ ਜਾਵੇ।
ਜੀ, ਕੀ ਨਾਮ ਹੈ?
ਤਰਸੇਮ ਕਾਂਸਲ ਜੀ।
ਕਾਂਸਲ ਜੀ, ਇਹ ਧਰਨਾ ਕਿਸ ਸੰਬੰਧ ਵਿੱਚ ਲਾਇਆ ਗਿਆ?
ਸਾਡੇ ਜਿਹੜਾ ਸੰਘਣੀ ਆਬਾਦੀ ਵਾਲਾ ਖੇਤਰ ਹੈ ਜੀ, ਉੱਥੇ ਇੱਕ ਟਾਵਰ ਲੱਗ ਰਿਹਾ ਨਜਾਇਜ਼ ਤਰੀਕੇ ਨਾਲ। ਠੀਕ ਹੈ, ਪ੍ਰਸ਼ਾਸਨ ਨੇ ਐਨਓਸੀ ਦੇਤੀ ਹੋਊਗੀ, ਪਰ ਪਬਲਿਕ ਨੇ ਕੋਈ ਐਨਓਸੀ ਨਹੀਂ ਦਿੱਤੀ ਹੈਗੀ। ਜਿਹੜੇ ਟਾਵਰ ਨੇ ਇਹ, ਇਹਦੇ ਨਾਲ ਬਿਮਾਰੀਆਂ, ਕੈਂਸਰ, ਕਈ ਤਰ੍ਹਾਂ ਦੀਆਂ ਬਿਮਾਰੀਆਂ, ਸਭ ਤੋਂ ਵੱਡੀ ਕੈਂਸਰ, ਹਾਰਟ ਅਟੈਕ, ਪੈਰਾਲਾਈਜ਼, ਸਾਰੀਆਂ ਬਿਮਾਰੀਆਂ ਹੁੰਦੀਆਂ ਨੇਗੀਆਂ। ਤੇ ਸਾਨੂੰ ਸਮਝ ਨਹੀਂ ਲੱਗਦੀ ਹੈਗੀ ਵੀ ਪ੍ਰਸ਼ਾਸਨ ਦੀ ਕੀ ਮਜਬੂਰੀ ਹੈ। ਇੱਕ ਬੰਦਾ ਆਪਦੇ ਘਰ ਦੇ ਵਿੱਚ, ਰੈਜ਼ੀਡੈਂਸ਼ਲ ਏਰੀਆ, ਆਪਦੇ ਘਰ ਦੇ ਵਿੱਚ ਟਾਵਰ ਲਵਾ ਰਿਹਾ, ਕੋਈ ਖੇਤ 'ਚ ਨਹੀਂ ਲੱਗ ਰਿਹਾ, ਕਿਤੇ ਨਹੀਂ ਲੱਗ ਰਿਹਾ ਹੈਗਾ। ਤੇ ਦੇਖੋ ਤੁਸੀਂ, ਮਤਲਬ ਬੇਸ਼ਰਮਗੀ ਦੀ ਹੱਦ ਕਿੰਨੀ ਹੁੰਦੀ ਹੈਗੀ। ਮੁਹੱਲਾ ਨਿਵਾਸੀ ਨੇ ਜਿਹੜੇ, ਬੱਚਿਆਂ ਤੇ ਔਰਤਾਂ ਸਾਰੀਆਂ ਸੜਕ ਤੇ ਬੈਠੀਆਂ ਨੇ, ਪਰ ਪ੍ਰਸ਼ਾਸਨ ਐਡੀ ਬੇਸ਼ਰਮਗੀ ਧਾਰੀ ਖੜਾ, ਉਹ ਇੱਕ ਬੰਦੇ ਦੀ ਮਦਦ ਕਰ ਰਿਹਾ, ਜਦੋਂ ਕਿ ਇਹ ਟਾਵਰ ਉਦੋਂ ਪਰਾਂ ਅੱਧਾ ਕਿਲੋਮੀਟਰ ਤੇ ਦੋ ਕਿਲੋਮੀਟਰ ਤੇ ਖੇਤ ਨੇ ਨੇੜੇ, ਖਾਲੀ ਜਗ੍ਹਾ ਬਹੁਤ ਪਈ ਹੈ, ਉੱਥੇ ਵੀ ਸ਼ਿਫਟ ਹੋ ਕੇ ਲੱਗ ਸਕਦਾ, ਪਰ ਨਹੀਂ, ਅੱਜ ਇੱਕ ਬੰਦੇ ਦੀ ਮਦਦ ਕੀਤੀ ਜਾ ਰਹੀ ਹੈ। ਸਾਰੇ ਮੁਹੱਲੇ ਵਾਲਿਆਂ ਨੂੰ ਇੱਥੇ ਪਰੇਸ਼ਾਨ ਕਰਕੇ ਸੜਕ ਤੇ ਬੈਠਣ ਲਈ ਮਜਬੂਰ ਹੋਇਆ ਹੈਗਾ। ਕੋਈ ਨਹੀਂ ਚਾਹੁੰਦਾ ਵੀ ਅਸੀਂ ਕੋਈ ਰਸਤਾ ਬੰਦ ਕਰੀਏ, ਕੀ ਕਰੀਏ। ਸਾਰੇ ਦਫ਼ਤਰਾਂ ਦੇ ਵਿੱਚ ਧੱਕੇ ਖਾਣ ਤੋਂ ਬਾਅਦ ਜਦੋਂ ਕੋਈ ਨਾ ਮੁਹੱਲਾ ਵਾਲਿਆਂ ਨੂੰ ਨਾ ਸਮਝਿਆ, ਕੋਈ ਹੱਲ ਨਾ ਨਿਕਲਿਆ ਮੁਹੱਲੇ ਵਾਲਿਆਂ ਦਾ, ਤਾਂ ਉਹ ਮਜਬੂਰ ਨਾ ਕੇ ਵਿਚਾਰੇ ਆਪਦੇ ਬੱਚਿਆਂ ਸਮੇਤ, ਕਿਹਦੇ ਬੱਚੇ ਦੱਸੋ, ਕੋਈ ਕਿਸੇ ਦੀ ਹੈਗੀ ਵੀ ਔਰਤਾਂ ਦੇ ਬੱਚੇ ਆ ਕੇ ਸੜਕ ਤੇ ਬੈਠਣ, ਕਦੋਂ ਬੈਠਣਗੇ? ਉਹ ਵੀ ਠੰਡ ਦੇ, ਇਹੋ ਜਿਹੀ ਠੰਡ ਦੇ ਵਿੱਚ ਆਪਦੇ ਬੱਚਿਆਂ ਨੂੰ ਕੌਣ ਬਿਮਾਰ ਕਰਨਾ ਚਾਹੁੰਦਾ? ਕੈਂਸਰ ਦੀ ਬਿਮਾਰੀ ਨੂੰ ਮਰਨ ਨੂੰ ਚੰਗਾ ਵੀ ਪਹਿਲਾਂ ਨਮੂਨੀਆ ਹੋ ਜੇ ਸਾਨੂੰ, ਕਿਉਂਕਿ ਕੈਂਸਰ ਨਾਲ ਤੜਫ ਤੜਫ ਕੇ ਪਹਿਲਾਂ ਇਲਾਜ ਤੇ ਖਰਚੇ ਕਰਾਂਗੇ ਇੰਨੇ ਇੰਨੇ, ਪੈਰਾਲਾਈਜ਼ ਹੋਊਗਾ, ਉਹਦੇ ਇਲਾਜ ਤੇ ਖਰਚਾ ਆਊਗਾ, ਬੇਬਸ ਹੋਵਾਂਗੇ, ਉਹਦੇ ਨਾਲ ਨਮੂਨੀਆ ਨਾਲ ਮਰ ਜਾਈਏ ਵਧੀਆ। ਤਾਂ ਕਰਕੇ ਅੱਜ ਔਰਤਾਂ, ਬੱਚੇ ਸਾਰੇ ਨੇ।
ਸਰਕਾਰ ਵੱਲੋਂ, ਡੀਸੀ ਸਾਹਿਬ ਵੱਲੋਂ ਐਨਓਸੀ ਦਿੱਤੀ ਗਈ ਹੈ, ਕਿਸੇ ਕਾਰਨ ਹੀ ਦਿੱਤੀ ਗਈ ਹੋਵੇ?
ਸਰਕਾਰ ਨੇ ਕੀ ਹੈ, ਐਨਓਸੀ ਦੀ ਰੂਟੀਨ ਹੈ ਜੀ। ਨਾ ਤਾਂ ਐਸਡੀਐਮ ਸਾਹਿਬ, ਨਾ ਡੀਸੀ ਸਾਹਿਬ, ਨਾ ਈਓ ਸਾਹਿਬ, ਉਰੇ ਕੋਈ ਦੇਖਣ ਨਹੀਂ ਆਇਆ ਵੀ ਇਹ ਟਾਵਰ ਲੱਗ ਕਿੱਥੇ ਰਿਹਾ। ਇੱਕ ਬੰਦਾ ਆਪਦੇ ਘਰ ਦੇ ਵਿੱਚ ਟਾਵਰ ਲਵਾ ਰਿਹਾ। ਪਹਿਲਾਂ ਛੱਤ ਤੇ ਛੋਟਾ ਮੋਟਾ ਟਾਵਰ ਲੱਗਦਾ ਸੀ, ਟਾਵਰ ਵੀ ਹਾਈ ਪਾਵਰਫੁਲ ਟਾਵਰ ਲੱਗ ਰਿਹਾ ਹੈਗਾ, ਘਰ ਦੇ ਵਿੱਚ ਲੱਗ ਰਿਹਾ ਹੈ। ਤਾਂ ਸਾਡੀ ਇਹਨਾਂ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਅਸੀਂ ਵਾਰ-ਵਾਰ ਬੇਨਤੀ ਕਰਕੇ ਅੱਕ ਥੱਕ ਚੁੱਕੇ ਹਾਂ। ਜਦੋਂ ਪ੍ਰਸ਼ਾਸਨ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਤਾਂ ਸਾਨੂੰ ਮਜਬੂਰ ਹੋ ਕੇ ਇਹ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ।
ਤਾਂ ਅੱਜ ਧਰਨਾ ਲਾਇਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੀ ਗੱਲ ਸੁਣਨ ਆਇਆ?
ਨਹੀਂ ਜੀ, ਨਹੀਂ ਨਹੀਂ, ਸਾਨੂੰ ਤਾਂ ਹੁਣ ਵੀ ਮਿਸਗਾਈਡ, ਗੁੰਮਰਾਹ ਕੀਤਾ ਜਾ ਰਿਹਾ ਹੈਗਾ।
ਹਾਂ, ਈਓ ਨਗਰ ਕੌਂਸਲ ਜਾਂ ਐਸਡੀਐਮ ਸਾਹਿਬ ਨੇ ਕੋਈ?
ਅਸੀਂ ਉਹਨਾਂ ਨੂੰ ਸਾਰਿਆਂ ਨੂੰ ਗੱਲਬਾਤ ਪੁੱਛ ਚੁੱਕੇ ਹਾਂ ਜੀ ਵਾਰ-ਵਾਰ। ਕੀ ਉਹਦੇ ਉਹ ਹੈ ਜੀ, ਉਹ ਕਹਿੰਦਾ ਜੀ ਮੇਰੀ ਮਜਬੂਰੀ ਹੈ ਜੀ, ਉਹਨਾਂ ਕੋਲ ਐਨਓਸੀ ਹੈ। ਐਨਓਸੀ ਆਪੇ ਦੇ ਕੇ ਆਪੇ ਐਨਓਸੀ ਨੂੰ ਬਹਾਨਾ ਬਣਾਇਆ ਜਾ ਰਿਹਾ ਹੁਣ।
ਜੀ, ਹੁਣ ਤੁਸੀਂ ਅੱਗੇ ਦੀ ਰਣਨੀਤੀ ਕੀ ਰਹੇਗੀ?
ਸਰ, ਰਣਨੀਤੀ ਕੀ ਹੈ ਜੀ, ਇਸ ਤੋਂ ਬਾਅਦ ਮਰਨ ਵਰਤ ਵੀ ਰੱਖਾਂਗੇ, ਕਿਸੇ ਨੂੰ ਆਤਮਦਾਹ ਕਰਨਾ ਪਿਆ ਆਤਮਦਾਹ ਵੀ ਕਰਾਂਗੇ, ਕਿਉਂਕਿ ਮੌਤ ਦਾ ਜਦੋਂ ਸ਼ਿਕੰਜਾ ਸਾਡੇ ਸਿਰ ਤੇ ਕੱਸਿਆ ਜਾ ਰਿਹਾ ਹੈਗਾ ਤਾਂ ਉਹਦੇ ਨੂੰ ਬੈਟਰ ਤਾਂ ਮਰਨਾ ਹੀ ਹੈ ਨਾ। ਦੋ ਦਿਨ ਪਹਿਲਾਂ ਮਰੇ ਕਿ ਦੋ ਦਿਨ ਬਾਅਦ ਚ ਮਰੇ।
ਜੀ, ਇੱਕ ਤੋਂ ਵੀਡੀਓ ਦੇਖ ਰਹੇ ਸੀ ਤੁਸੀਂ, ਇੱਕ ਕਾਰ ਵਾਲੇ ਨਾਲ ਗੱਲਬਾਤ ਕਰ ਰਹੇ ਸੀ, ਕੀ ਮਾਮਲਾ ਸੀਗਾ ਉਹ?
ਕਾਰ ਵਾਲਾ ਇੱਕ ਕਿਸਾਨ ਸੀਗਾ ਜੀ, ਉਹ ਕਹਿੰਦਾ ਵੀ ਕਿਸਾਨਾਂ ਨੂੰ ਤਾਂ ਜਾਇਜ਼ ਹੈ ਹਾਈਵੇ ਜਾਮ ਕਰਨੇ, ਲੋਕਾਂ ਨੂੰ ਪਰੇਸ਼ਾਨ ਕਰਨਾ, ਪਰ ਜਦੋਂ ਆਮ ਲੋਕ ਕੋਈ ਆਪਦੇ ਰਾਈਟ ਲਈ ਆ ਕੇ ਸੜਕ ਤੇ ਧਰਨਾ ਲਾ ਦੇਣ ਤਾਂ ਉਹ ਗਲਤ ਹੈ। ਕਹਿੰਦਾ ਅਸੀਂ ਰੋਡ ਟੈਕਸ ਭਰਦੇ ਹਾਂ। ਇਹੀ ਗੱਲ ਸੀ ਜੀ ਉਹਦੀ। ਥੋੜਾ ਮੂਰਖ ਸੀਗਾ ਬਸ, ਹੋਰ ਕਹਿ ਲਓ ਵੀ।
ਅੱਖਾਂ ਦਾ ਆਪਰੇਟ ਹੋਇਆ ਸੀ, ਪਰ ਦਿਮਾਗ ਦੇ ਵਿੱਚੋਂ ਕੋਈ ਨਾੜੀ ਹੱਲ ਗਈ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ।
ਅਵਤਾਰ ਜੀ, ਨੈਸ਼ਨਲ ਹਾਈਵੇ ਕਿਉਂ ਜਾਮ ਕੀਤਾ ਗਿਆ?
ਨੈਸ਼ਨਲ ਹਾਈਵੇ ਤਾਂ ਤਾਂ ਬੰਦ ਕੀਤਾ ਜੀ, ਇੱਥੇ ਸਾਡੇ ਪ੍ਰੀਤ ਕਲੋਨੀ ਦੇ ਵਿੱਚ ਇੱਕ ਜੀਓ ਦਾ ਟਾਵਰ ਲੱਗ ਰਿਹਾ, ਜਿੱਥੇ ਕਿ ਸੰਘਣੀ ਆਬਾਦੀ ਹੈਗੀ, ਘੱਟੋ ਘੱਟ ਉੱਥੇ ਤਿੰਨ ਚਾਰ ਮਹੱਲੇ ਆਲੇ ਦੁਆਲੇ ਇਹਨੂੰ ਕਵਰ ਕਰਦੇ ਨੇਗੇ। ਉਹ ਕਿ ਇਹੋ ਟਾਵਰ ਐਸਾ ਘਾਤਕ ਹੈਗਾ ਵੀ ਜਿਹਦੇ ਨਾਲ ਹਾਰਟ ਦੀਆਂ ਬਿਮਾਰੀਆਂ, ਅਟੈਕ ਵਗੈਰਾ, ਕੈਂਸਰ ਕੂੰਸਰ ਵੀ ਪੈਦਾ ਹੋ ਸਕਦੇ ਨੇ, ਹੈ ਨਾ। ਅਤੇ ਅਸੀਂ ਚਾਹੁੰਦੇ ਹਾਂ ਵੀ ਟਾਵਰ ਲੱਗੇ, ਪਰ ਸੰਘਣੀ ਆਬਾਦੀ ਤੋਂ ਬਾਹਰ ਲੱਗੇ, ਖੇਤਾਂ ਖੂਤਾਂ 'ਚ ਲੱਗ ਜੇ, ਕਿਤੇ ਹੋਰ ਥਾਂ 'ਤੇ ਲੱਗ ਜੇ। ਅਤੇ ਅਸੀਂ ਤਾਂ ਕਰਕੇ ਈਓ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਸੀ, ਐਸ ਡੀ ਐਮ ਸਾਹਿਬ ਨੂੰ ਵੀ ਦਿੱਤਾ ਸੀਗਾ, ਪਰ ਉਹ ਕਹਿੰਦੇ ਵੀ ਠੀਕ ਆ, ਅਸੀਂ ਕੰਮ ਰੋਕਤਾ। ਉਹਨਾਂ ਨੇ ਜਾਣੀ ਕਿ ਉਸ ਤੋਂ ਬਾਅਦ ਫੇਰ ਕੰਮ ਸ਼ੁਰੂ ਹੋ ਗਿਆ, ਉਹਦਾ ਕੰਮ ਉਵੇਂ ਜਾਰੀ ਆ ਟਾਵਰ ਦਾ। ਅਤੇ ਇਸ ਕਰਕੇ ਪ੍ਰਸ਼ਾਸਨ ਆ, ਸਾਰੇ ਮੁਹੱਲੇ ਵਾਲੇ ਨੇਗੇ, ਵਿੱਚ ਲੇਡੀਜ਼ ਨੇਗੇ, ਅਤੇ ਸਾਰੇ ਇਸ ਤੋਂ ਦੁਖੀ ਹੋ ਕੇ ਉਹਨਾਂ ਨੇ ਅੱਜ ਰੋਡ ਤਾਂ ਜਾਮ ਕੀਤਾ ਵੀ ਇਹ ਤੁਰੰਤ ਟਾਵਰ ਬੰਦ ਕੀਤਾ ਜਾਵੇ।
ਜੀ, ਜਦੋਂ ਤੁਸੀਂ
ਹਾਂ, ਲੋਕਾਂ ਨੂੰ ਲੱਗਦਾ ਵੀ ਪਰੇਸ਼ਾਨੀਆਂ ਹੋ ਰਹੀਆਂ ਨੇ।
ਨਹੀਂ, ਪਬਲਿਕ ਨੂੰ ਅਸੀਂ ਵੀ ਦੁੱਖ ਤਾਂ ਹੈਗਾ ਵੀ ਪਬਲਿਕ ਹਰਾਸਮੈਂਟ ਹੋ ਰਹੀ ਹੈ, ਦੇਖੋ ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ, ਪਰ ਇਹ ਸਾਡਾ ਹੁਣ ਜਾਣੀ ਕਿ ਟਰੈਕ ਚੱਲ ਪਿਆ ਵੀ ਹਾਂ ਰੋਡ ਜਾਮ ਕਰੋ ਵੀ ਫੇਰ ਹੱਲ ਹੁੰਦੇ ਨੇ। ਪਰ ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਕੋਈ ਵੀ ਪਰਮਿਸ਼ਨ ਦੇਣੀ ਹੁੰਦੀ ਹੈ, ਘੱਟੋ ਘੱਟ ਉਸ ਜਗ੍ਹਾ ਦਾ ਜਾਇਜ਼ਾ ਲਿੱਤਾ ਜਾਵੇ ਵੀ ਇੱਥੇ ਕਿੰਨੀ ਕੁ ਆਬਾਦੀ ਹੈ, ਕਿੰਨੇ ਕੁ ਲੋਕ ਰਹਿੰਦੇ ਨੇ। ਜਿੱਥੇ ਸੰਘਣੀ ਆਬਾਦੀ ਹੈ ਉੱਥੇ ਤਾਂ ਟਾਵਰ ਲੱਗਣਾ ਹੀ ਨਹੀਂ ਚਾਹੀਦਾ।
ਜੀ, ਜਦੋਂ ਤੁਸੀਂ ਧਰਨਾ ਧਰਨਾ ਲਾਇਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਨਾਲ
ਹਾਂ, ਇੱਕ ਅਗਲੀ
ਪਰ ਹੁਣ ਸਾਡੀ ਈਓ ਸਾਹਿਬ ਨਾਲ ਮੇਰੀ ਗੱਲ ਹੋਈ ਆ, ਈਓ ਸਾਹਿਬ ਪਹੁੰਚਣ ਵਾਲੇ ਨੇਗੇ, ਕੰਮ ਉਹਨਾਂ ਦਾ ਕਹਿੰਦੇ ਵੀ ਰੋਕ ਦਿੱਤਾ।
ਗੱਲਬਾਤ ਕਰਨ ਆਇਆ?
ਪਰ ਐਸਡੀਐਮ ਸਾਹਿਬ ਔਰ ਈਓ ਸਾਹਿਬ ਇਹ ਕਹਿੰਦੇ ਨੇ ਵੀ ਐਨਓਸੀ ਡੀਸੀ ਸਾਹਿਬ ਵੱਲੋਂ ਜਾਰੀ ਕੀਤੀ ਗਈ ਹੈ, ਸਾਡੇ ਹੱਥ ਨਹੀਂ ਪਾਵਰ ਆਈਆਂ ਵੀ ਅਸੀਂ ਰੋਕ ਸਕੀਏ ਉਹਨਾਂ ਨੂੰ।
ਤੇ ਜਿਹੜੀ ਐਨ ਓ ਸੀ ਆ ਆਨਲਾਈਨ ਉਹਨਾਂ ਨੇ ਅਪਲਾਈ ਕੀਤੀ ਤੀ ਜੀ। ਦੇਖੋ ਜੀਓ ਆ, ਜੀਓ ਉਹ ਛੋਟੀ ਮੋਟਾ ਉਹ ਨਹੀਂ ਹੈਗਾ ਟਾਵਰ ਹੈ, ਜੀਓ ਤਾਂ ਇੱਕ ਸੈਂਟਰ ਦੇ ਵਿੱਚੋਂ ਚੱਲ ਰਿਹਾ ਹੈਗਾ, ਠੀਕ ਆ ਨਾ। ਉਹਨਾਂ ਨੇ ਸਾਰੇ ਪਾਸੇ ਲਾਏ ਨੇ। ਮੈਂ ਅਸੀਂ ਕਹਿੰਦਾ ਵੀ ਟਾਵਰ ਬਗੈਰ ਸਾਡਾ ਸਰਦਾ ਨਹੀਂ, ਮੋਬਾਇਲ ਬਗੈਰ ਕਿਸੇ ਦਾ ਨਹੀਂ ਸਰਦਾ, ਪਰ ਜੇ ਟਾਵਰ ਲੱਗਣਾ ਚਾਹੀਦਾ ਸੰਘਣੀ ਆਬਾਦੀ ਤੋਂ ਬਾਹਰ ਲੱਗਣਾ ਚਾਹੀਦਾ, ਜਿੱਥੇ ਕਿ ਪਬਲਿਕ ਨੂੰ ਕਿਸੇ ਨੂੰ ਨੁਕਸਾਨ ਨਾ ਹੋਵੇ।
ਹਾਂ, ਅਗਲੀ ਰਣਨੀਤੀ ਕੀ ਆ ਹੁਣ?
ਅਗਲੀ ਰਣਨੀਤੀ ਬਸ ਈਓ ਸਾਹਿਬ ਆ ਰਹੇ ਨੇਗੇ, ਉਹ ਕਹਿੰਦੇ ਵੀ ਅਸੀਂ ਹੁਣ ਕੰਮ ਰੋਕਤਾ ਗਾ, ਉਸ ਤੋਂ ਬਾਅਦ ਅੱਗੇ ਈਓ ਸਾਹਿਬ ਨੂੰ ਕਹਾਂਗੇ ਇਹਨੂੰ ਪੱਕੇ ਤੌਰ 'ਤੇ ਕੰਮ ਨੂੰ ਬੰਦ ਕੀਤਾ ਜਾਵੇ।
ਜੇ ਨਹੀਂ ਕਰਦੇ ਫਿਰ?
ਹੈਂ, ਨਹੀਂ ਕਰਦੇ ਤਾਂ ਫਿਰ ਅੱਗੇ ਰਣਨੀਤੀ ਜਿਵੇਂ ਵੀ ਸੰਗਤ ਦਾ ਫੈਸਲਾ ਹੋਊਗਾ ਉਹ ਤੇ ਸਾਨੂੰ ਫੁੱਲ ਚੜਾਉਣੇ ਪੈਣਗੇ।
ਜੇ ਅਗਰ ਨਹੀਂ ਕਰਦੇ ਕੰਮ ਦੁਬਾਰਾ? ਇੱਕ ਟਾਵਰ ਨੂੰ ਲੈ ਕੇ ਮਸਲਾ ਉਲਝਿਆ ਹੈ, ਲੋਕ ਕਹਿੰਦੇ ਨੇ ਵੀ ਟਾਵਰ ਨਹੀਂ ਲੱਗਣਾ ਚਾਹੀਦਾ ਤੇ ਅੱਜ ਧਰਨਾ ਵੀ ਲੱਗਿਆ, ਕੀ ਕਹੋਗੇ ਇਸ ਨੂੰ?
ਟਾਵਰ ਦਾ ਅਸੀਂ ਪਤਾ ਕਰਿਆ ਸੀਗਾ ਜੀ, ਟਾਵਰ ਦੀ ਪਰਮਿਸ਼ਨ ਹੋਈ ਹੋਈ ਸੀ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ, ਜਿਵੇਂ ਔਨਲਾਈਨ ਪਰਮਿਸ਼ਨ ਹੁੰਦੀ ਹੈ, ਪਰੰਤੂ ਜਿਹੜਾ ਲੋਕਾਂ ਦਾ ਉੱਥੇ ਕਾਫੀ ਵਿਰੋਧ ਰਿਹਾ। ਪਿਛਲੇ ਦਿਨੀ ਵੀ ਇਹ ਆਏ ਸੀਗੇ ਤਾਂ ਅਸੀਂ ਉਦੋਂ ਵੀ ਕੰਮ ਜਿਹੜਾ ਰੁਕਵਾਇਆ ਸੀਗਾ। ਅੱਜ ਫੇਰ ਕਿਤੇ ਉਹ ਬੰਦੇ ਨੇ ਕੰਮ ਸ਼ੁਰੂ ਕਰਿਆ ਹੋਣਾ, ਅੱਜ ਫੇਰ ਜਿਹੜਾ ਹੈਗਾ ਆਪਣੇ ਦਫ਼ਤਰੀ ਟੀਮ ਭੇਜ ਕੇ ਅਸੀਂ ਕੰਮ ਰੁਕਵਾਇਆ ਅਤੇ ਟਾਵਰ ਜਿਵੇਂ ਵੀ ਹੈਗਾ ਉਹਨੂੰ ਕੰਮ ਨੂੰ ਰੋਕ ਦਿੱਤਾ ਜਿੰਨੀ ਦੇਰ ਤੱਕ ਫੈਸਲਾ ਨਹੀਂ ਹੁੰਦਾ।
ਠੀਕ
ਰਿਪੋਰਟ ਡੀ ਸੀ ਸਾਹਿਬ ਕੋਲ ਐਸ ਡੀ ਐਮ ਸਾਹਿਬ ਨੇ ਮੰਗੀ ਹੋਈ ਹੈ। ਇਸ ਤਰੀਕੇ ਨਾਲ ਅਸੀਂ ਜਿਹੜਾ ਹੈਗਾ ਟਾਵਰ ਦਾ ਕੰਮ ਫਿਲਹਾਲ ਰੋਕਿਆ ਹੋਇਆ।
ਸਰ, ਰੋਕਣ ਦੀ ਪਹਿਲਾਂ ਵੀ ਗੱਲ ਹੋਈ ਸੀ, ਪਰ ਕੰਮ ਨਿਰਵਿਘਨ ਚਾਲੂ ਹੋ ਰਿਹਾ, ਛੁੱਟੀ ਵਿੱਚ ਵੀ ਕੰਮ ਕਰੇ ਜਾ ਰਹੇ ਨੇ, ਕਿਵੇਂ?
ਉਹ ਪਰਮਿਸ਼ਨ ਦਾ ਸਹਾਰਾ ਲੈ ਰਿਹਾ, ਹੁਣ ਪਬਲਿਕ ਦਾ ਉਹਨੂੰ ਉਹ ਪੱਖ ਦੇਖ ਨਹੀਂ ਰਿਹਾ ਹੋਣਾ। ਜਿੱਥੇ ਪਬਲਿਕ ਦਾ ਵਿਰੋਧ ਹੈ ਤਾਂ ਉਹ ਪਬਲਿਕ ਦੀ ਗੱਲ ਵੀ ਸੁਣੀ ਜਾਊਗੀ ਅਤੇ ਹੋ ਸਕਦਾ ਜੇ ਡੀ ਸੀ ਸਾਹਿਬ ਬੁਲਾਉਣਗੇ, ਅਸੀਂ ਉੱਥੇ ਜਾ ਕੇ ਵੀ ਦੱਸਾਂਗੇ ਸਾਰੀ ਗੱਲ ਵੀ ਹਾਂ ਵੀ ਇੱਦਾਂ ਕਰਕੇ ਪਬਲਿਕ ਦਾ ਵਿਰੋਧ ਹੈ।
ਜੀ।
ਜੇ ਸਾਡੇ ਤੋਂ ਰਿਪੋਰਟ ਮੰਗੀ ਜਾਊਗੀ, ਉਹ ਰਿਪੋਰਟ ਵਿੱਚ ਵੀ ਅਸੀਂ ਦਰਜ ਕਰਕੇ ਭੇਜਾਂਗੇ ਵੀ ਪਬਲਿਕ ਦਾ ਪੂਰਾ ਵਿਰੋਧ ਹੈ ਉਰੇ।
ਵੈਸੇ ਸਰ, ਜਦੋਂ ਪਰਮਿਸ਼ਨ ਲਈ ਗਈ ਸੀਗੀ ਭਵਾਨੀਗੜ੍ਹ ਨਗਰ ਕੌਂਸਲ ਦੇ ਨਾਲ, ਉਦੋਂ ਜਾਇਜ਼ਾ ਵਗੈਰਾ ਲਿਆ ਨਹੀਂ ਗਿਆ ਸੀਗਾ ਜਦੋਂ ਪਰਮਿਸ਼ਨ ਦਿੱਤੀ ਗਈ ਹੈ?
ਇਸ ਤਰ੍ਹਾਂ ਹੈਗਾ, ਟੈਲੀਕਾਮ ਪਾਲਿਸੀ ਕਿਤੇ ਵੀ ਇੱਦਾਂ ਦੀ ਕੋਈ ਗੱਲ ਕਿਤੇ ਰੋਕ ਨਹੀਂ ਰਹੀ ਵੀ ਕਿਤੇ ਰਿਹਾਇਸ਼ੀ ਇਲਾਕੇ 'ਚ ਨਹੀਂ ਲੱਗ ਸਕਦਾ ਟਾਵਰ, ਅਤੇ ਉਸ ਤਰੀਕੇ ਨਾਲ ਹੈਗਾ।
ਜੀ ਜੀ
ਇਸ ਜਿਹੜੀ ਹੈਗੀ ਪਰਮਿਸ਼ਨ ਐਨ ਓ ਸੀ ਵਗੈਰਾ ਉੱਥੋਂ ਔਨਲਾਈਨ ਜਿਹੜੀ ਹੈ ਚਲੀ ਜਾਂਦੀ ਹੈ ਵੀ ਕੋਈ ਇਤਰਾਜ਼ ਨਹੀਂ ਹੈ।
ਜੀ।
ਉਸ ਬੇਸ 'ਤੇ ਜਿਹੜੀਆਂ ਹੈਗੀਆਂ ਨੇ ਪਰਮਿਸ਼ਨਸ ਚੱਲਦੀਆਂ ਨੇ।
ਹੁਣ ਸਰ, ਇਸ ਦੀ ਅਗਲੀ ਰਣਨੀਤੀ ਜਿਹੜੀ ਕੀ ਅਪਣਾਈ ਗਈ ਹੈ?
ਅਗਲੀ ਰਣਨੀਤੀ ਹੈਗੀ ਹੁਣ ਥਾਣੇ ਨੂੰ ਜਿਹੜਾ ਹੈ ਲੜਾਈ ਝਗੜਾ ਨਾ ਹੋਵੇ ਉਹਦੇ ਲਈ ਲਿਖਿਆ ਗਿਆ ਕਿ ਪੁਲਿਸ ਲਗਾ ਕੇ ਉਸ ਚੀਜ਼ ਨੂੰ ਰੋਕਿਆ ਜਾਵੇ।
ਜੀ।
ਬਾਕੀ ਜਿਹੜਾ ਫੈਸਲਾ ਹੈਗਾ ਪ੍ਰਸ਼ਾਸਨ ਵੱਲੋਂ ਲਿਆ ਜਾਏਗਾ, ਉਸ ਉਸ ਤਰੀਕੇ ਨਾਲ ਹੀ ਇਹ ਅਮਲ ਵਿੱਚ ਲਿਆਂਦਾ ਜਾਵੇਗਾ।
ਜੀ, ਫਿਲਹਾਲ ਸਰ ਕੰਮ ਚੱਲ ਰਿਹਾ ਕਿ ਰੋਕ ਦਿੱਤਾ ਗਿਆ?
ਫਿਲਹਾਲ ਕੰਮ ਰੋਕ ਦਿੱਤਾ ਗਿਆ ਹੈ।
ਰੋਕ।
ਹਾਂਜੀ,
ਸਰ, ਜਦੋਂ ਵੀ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੁੰਦਾ, ਤੁਸੀਂ ਫੋਨ ਨਹੀਂ ਚੱਕਦੇ, ਲੋਕਾਂ ਦੀ ਵਜ੍ਹਾ ਕੀ ਹੈ?
ਮੈਂ ਤਾਂ ਹਮੇਸ਼ਾ ਫੋਨ ਚੱਕਦਾ, ਕਿਤੇ ਕੋਈ ਵਾਰ ਮੀਟਿੰਗ 'ਚ।
ਨਹੀਂ ਸਰ, ਅਸੀਂ ਤੁਹਾਨੂੰ ਜਿੱਦਣ ਪੱਕ ਲੈਣੀ ਵੀਹ ਫੋਨ ਤਕਰੀਬਨ ਕਰੇ ਹੋਣੇ ਅਸੀਂ ਉਦੋਂ।
ਤੁਸੀਂ ਜਦੋਂ ਤੁਸੀਂ ਕਰਿਆ ਸੀ ਫੋਨ ਗਰਗ ਸਾਹਿਬ, ਤੁਸੀਂ ਤੁਹਾਡਾ ਨਾਮ ਹੈਗਾ ਮੇਰੇ ਖਿਆਲ ਗਰਗ, ਕ੍ਰਿਸ਼ਨ ਗਰਗ, ਕ੍ਰਿਸ਼ਨ ਗਰਗ ਜੀ ਹੈ।
ਹਾਂਜੀ।
ਤੁਹਾਡਾ ਫੋਨ ਮੈਂ ਚੱਕਿਆ ਸੀਗਾ, ਵਿੱਚ ਫੋਨ ਇਸੇ ਟਾਵਰ ਦੇ ਮਸਲੇ 'ਚ ਕਈ ਆ ਰਹੇ ਸੀ, ਹੋ ਸਕਦਾ ਉਸ ਦੌਰਾਨ ਜਿਹੜਾ ਹੈ ਨਾ ਚੱਕਿਆ ਗਿਆ ਹੋਵੇ। ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਜੀ।